ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਲਓ ਜੀ, ਸਤਿ ਸ਼੍ਰੀ ਅਕਾਲ ਜੀ। ਆ ਗਿਆ ਜੀ ਤੁਹਾਡਾ ਚਾਚਾ ਕਰਤਾਰਾ ਲੈ ਕੇ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ ਤੇ ਢਿੱਡੀ ਪੀੜਾ ਪਾਵਾਂਗੇ। ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਤੇ ਦੋਸਤੋ, ਢਿੱਡਾ ਪੀੜਾ ਪਾਉਣ ਵਾਸਤੇ ਮੈਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜੀ, ਹੱਸਾਂਗੇ ਹਸਾਵਾਂਗੇ। ਤੇ ਅੱਜ ਗੱਲ ਕਰ ਲੈਂਦੇ ਆ ਜੀ ਫੇਰ ਆਪਾਂ ਘੁੱਦੇ ਦੀ। ਤੇ ਚਲੋ ਦੋਸਤੋ, ਘੁੱਦੇ ਦੀ ਗੱਲ ਕਰਦੇ ਆਂ। ਲਓ ਜੀ ਦੋਸਤੋ, ਇੱਕ ਵਾਰ ਦੀ ਗੱਲ ਹੈ ਜੀ, ਘੁੱਦੇ ਦਾ ਬਾਪੂ ਚੱਲ ਗਿਆ ਕਿਸੇ ਪੰਡਤ ਦੇ ਕੋਲ ਤੇ ਜਾ ਕੇ ਕਹਿੰਦਾ ਜੀ, ਪੰਡਤ ਜੀ ਆ ਟੇਵਾ ਖੋਲਿਓ ਮੇਰੇ ਬੇਟੇ ਦਾ ਤੇ ਮੈਨੂੰ ਕਿੱਦਾਂ ਪਤਾ ਲੱਗੇਗਾ ਵੀ ਮੇਰਾ ਬੇਟਾ ਵੱਡਾ ਹੋ ਕੇ ਕੀ ਲੱਗੇਗਾ? ਕਹਿੰਦਾ ਲੈ ਇਹ ਕਿਹੜੀ ਗੱਲ ਆ, ਤੂੰ ਐਦਾਂ ਕਰੀਂ, ਜਿੱਥੇ ਉਹ ਸੁੱਤਾ ਹੋਏਗਾ ਨਾ, ਉਹਦੇ ਟੇਬਲ ਦੇ ਉੱਤੇ ਇੱਕ ਸਿਗਰਟਾਂ ਦੀ ਡੱਬੀ, ਇੱਕ ਪੈਸਿਆਂ ਦੀ ਗੱਠੀ, ਇੱਕ ਬੀਅਰ ਦੀ ਬੋਤਲ ਤੇ ਕੁਝ ਕਿਤਾਬਾਂ ਰੱਖ ਦੀਂ, ਤੇ ਜਿਹੜੀ ਚੀਜ਼ ਉਹ ਚੁੱਕੇਗਾ ਬਸ ਉੱਥੋਂ ਪਤਾ ਲੱਗ ਜਾਣਾ ਵੀ ਉਹ ਕੀ ਬਣੇਗਾ ਵੱਡਾ ਹੋ ਕੇ। ਤੇ ਅਗਲੇ ਦਿਨ ਇਦਾਂ ਹੀ ਕੀਤਾ ਘੁੱਦੇ ਦੇ ਬਾਪੂ ਨੇ। ਤੇ ਘੁੱਦੇ ਨੇ ਜਦੋਂ ਹੀ ਕੀਤੀ ਅੰਦਰ ਐਂਟਰੀ, ਘੁੱਦੇ ਨੇ ਪਹਿਲਾਂ ਤੇ ਚੱਕੀ ਪੈਸਿਆਂ ਵਾਲੀ ਗੱਠੀ ਤੇ ਪਾਈ ਜੇਬ 'ਚ, ਨਾਲ ਮਾਰਿਆ ਸਿਗਰਟ ਦਾ ਸੋਟਾ, ਬੀਅਰ ਦਿੱਤੀ ਡੱਬ 'ਚ, ਕਿਤਾਬਾਂ ਦਿੱਤੀਆਂ ਕੱਸ 'ਚ ਤੇ ਤੁਰ ਪਿਆ। ਤੇ ਘੁੱਦੇ ਦਾ ਬਾਪੂ ਬੜਾ ਹੈਰਾਨ ਹੋਇਆ ਵੀ ਇਹ ਕੀ ਚੱਕਰ ਆ। ਅਗਲੇ ਦਿਨ ਪੰਡਤ ਕੋਲ ਚੱਲ ਗਿਆ। ਪੰਡਤ ਨੂੰ ਕਹਿੰਦਾ, ਪੰਡਤ ਜੀ ਉਹਨੇ ਤਾਂ ਛੱਡਿਆ ਹੀ ਕੁਝ ਨਹੀਂ, ਸਾਰਾ ਕੁਝ ਹੀ ਚੁੱਕ ਕੇ ਲੈ ਗਿਆ, ਹੁਣ ਕਿੱਦਾਂ ਪਤਾ ਲੱਗੂ? ਕਹਿੰਦਾ ਚੰਗਾ ਚੰਗਾ, ਟੈਨਸ਼ਨ ਨਾ ਲੈ, ਉਹ ਤੇਰਾ ਪੁੱਤ ਆਉਣ ਵਾਲੇ ਸਮੇਂ 'ਚ ਲੀਡਰ ਬਣੂ, ਲੀਡਰ। ਤੇ ਬਸ ਫਿਰ ਦੋਸਤੋ, ਹਾਲੇ ਤੱਕ ਤਾਂ ਲੀਡਰ ਬਣਿਆ ਨਹੀਂ, ਬਸ ਸਾਡੇ ਚੁਟਕਲਿਆਂ ਦਾ ਲੀਡਰ ਜ਼ਰੂਰ ਬਣ ਗਿਆ। ਤੇ ਘੁੱਦੇ ਦੀਆਂ ਇਹੋ ਜਿਹੀਆਂ ਕਾਰਸਤਾਨੀਆਂ ਤੇ ਹਰਕਤਾਂ ਲੈ ਕੇ ਅਸੀਂ ਤੁਹਾਡੇ ਰੂਬਰੂ ਹੁੰਦੇ ਰਹਿੰਦੇ ਆ। ਤੇ ਜੇਕਰ ਤੁਹਾਨੂੰ ਘੁੱਦੇ ਦੀਆਂ ਇਹ ਸਾਰੀਆਂ ਗੱਲਾਂ ਬਾਤਾਂ ਚੰਗੀਆਂ ਲੱਗਦੀਆਂ ਨੇ ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਲਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਹੋ ਸਕੇ ਤੇ ਆਪਣੇ ਸੁਝਾਅ ਦੇਣ ਵਾਸਤੇ ਸਾਡੇ ਵੀਡੀਓ ਦੇ ਹੇਠਾਂ ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਦੋਸਤੋ, ਘੁੱਦੇ ਦੀ ਅਗਲੀ ਕਾਰਸਤਾਨੀ ਸੁਣ ਲੈਂਦੇ। ਤੇ ਦੋਸਤੋ, ਜਦੋਂ ਘੁੱਦੇ ਦਾ ਨਵਾਂ ਨਵਾਂ ਵਿਆਹ ਹੋ ਗਿਆ ਨਾ, ਤੇ ਘੁੱਦੇ ਦੀ ਘਰ ਵਾਲੀ ਆਪਣੀ ਸੱਸ ਨੂੰ ਮੱਥਾ ਟੇਕ ਕੇ ਉੱਠੀ ਤੇ ਉਹਦੀ ਸੱਸ ਕਹਿੰਦੀ, ਲੈ ਪੁੱਤ, ਅੱਜ ਤੋਂ ਬਾਅਦ ਨਾ ਰਸੋਈ ਦਾ ਸਾਰਾ ਕੰਮ ਤੂੰ ਕਰਨਾ, ਮੈਨੂੰ ਭਰੋਸਾ ਆ ਕਿ ਤੂੰ ਹੁਣ ਆਪਣੀ ਰਸੋਈ ਸਾਂਭ ਲਏਂਗੀ। ਤੇ ਘੁੱਦੇ ਦੀ ਘਰ ਵਾਲੀ ਕਹਿੰਦੀ ਠੀਕ ਆ। ਰਸੋਈ 'ਚ ਗਈ ਤੇ ਭਾਂਡਾ ਕੋਈ ਲਾਹੁਣ ਲੱਗੀ ਤੇ ਠਾਹ ਕਰਕੇ ਥੱਲੇ ਠਾਹ ਭਾਂਡਾ ਜਦੋਂ ਡਿੱਗਿਆ ਨਾ, ਤੇ ਘੁੱਦੇ ਦੀ ਬੇਬੇ ਕਹਿੰਦੀ, ਆ ਪੁੱਤ ਕੀ ਤੋੜਤਾ ਈ? ਤੇ ਘੁੱਦੇ ਦੀ ਘਰ ਵਾਲੀ ਕਹਿੰਦੀ, ਤੁਹਾਡਾ ਭਰੋਸਾ।
ਲਓ ਜੀ, ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਜਿਵੇਂ ਜਿਵੇਂ ਜਿਹੜਾ ਟਾਈਮ ਆ ਬੀਤਦਾ ਜਾਂਦਾ ਬੀਤਦਾ ਜਾਂਦਾ ਤੇ ਬੰਦੇ ਦੇ ਵਾਲ ਜਿਹੜੇ ਆ ਝੜਨੇ ਸ਼ੁਰੂ ਹੋ ਜਾਂਦੇ ਆ। ਇਸੇ ਤਰ੍ਹਾਂ ਨਾਲ ਘੁੱਦੇ ਦੇ ਵਾਲ ਵੀ ਜਿਹੜੇ ਆ ਨਾ ਝੜਨੇ ਸ਼ੁਰੂ ਹੋ ਗਏ ਤੇ ਗੰਜ ਪੈਣਾ ਸ਼ੁਰੂ ਹੋ ਗਿਆ। ਘੁੱਦੇ ਨੇ ਵੱਖ-ਵੱਖ ਇਲਾਜ ਜੇ ਉਹ ਕਰਨੇ ਸ਼ੁਰੂ ਕਰਤੇ। ਇੱਕ ਦਿਨ ਘੁੱਦੇ ਦੀ ਘਰ ਦੀ ਪਤਾ ਕਹਿੰਦੀ ਕਹਿੰਦੀ ਮੇਰੀ ਸੁਣ ਲਓ ਗੱਲ, ਜੇ ਦਿਨ ਬ ਦਿਨ ਐਦਾਂ ਹੀ ਤੁਸੀਂ ਗੰਜੇ ਹੁੰਦੇ ਰਹੇ ਨਾ ਤੇ ਮੈਂ ਤੁਹਾਨੂੰ ਤਲਾਕ ਦੇ ਦੇਣਾ। ਤੇ ਘੁੱਦਾ ਕਹਿੰਦਾ ਹੈ ਫਿਰ ਤੇ ਯਾਰ ਮੈਂ ਪਾਗਲ ਆ ਜਿਹੜਾ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਡਿਆ। ਤੇ ਦੋਸਤੋ, ਇਹੋ ਜਿਹੀਆਂ ਗੱਲਾਂ ਸਾਰੀਆਂ ਜਿਹੜੀਆਂ ਘੁੱਦੇ ਦੀਆਂ ਆਪਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਿੰਦੇ ਆ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ ਚ, ਜਿਹੜਾ ਕਿ red light pro YouTube channel ਤੇ ਤੁਹਾਨੂੰ ਹਰ ਰੋਜ਼ ਸ਼ਾਮੀ ਪੰਜ ਵਜੇ ਦੇਖਣ ਨੂੰ ਮਿਲ ਜਾਂਦਾ। ਤੇ ਜੇਕਰ ਤੁਹਾਨੂੰ ਸਾਡਾ ਪ੍ਰੋਗਰਾਮ ਵਧੀਆ ਲੱਗਣ ਡਿਆ ਹੈ ਤੇ ਕਮੈਂਟ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਨਾਲ, ਤਾਂ ਕਿ ਉਹ ਵੀ ਆਪਣੀ ਤਣਾਅ ਭਰੀ ਜ਼ਿੰਦਗੀ ਤੋਂ ਮੁਕਤ ਹੋ ਸਕਣ, ਹੱਸ ਸਕਣ, ਖੇਡ ਸਕਣ ਤੇ ਆਪਣੇ ਦੋਸਤਾਂ ਨੂੰ ਅੱਗੇ ਹੋਰ ਫਾਰਵਰਡ ਕਰ ਸਕਣ। ਤੇ ਦੋਸਤੋ, ਕਿਵੇਂ ਦਾ ਲੱਗ ਰਿਹਾ ਸਾਡਾ ਇਹ ਪ੍ਰੋਗਰਾਮ, ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੇ ਪ੍ਰੋਗਰਾਮ ਵੀ ਤੁਹਾਡੇ ਤੱਕ ਪਹੁੰਚ ਸਕਣ ਬੜੇ ਹੀ ਆਰਾਮ ਦੇ ਨਾਲ।
ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ।